ਜਗ੍ਹਾ ਤੇਰੀ, ਟਾਈਮ ਤੇਰਾ, ਕਹਿੰਦਾ ਮੈਂ ਤਾਂ ਵਹਿਮ ਕੱਢੂੰਗਾ। ਇਹ ਗੱਲ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ। ਕਹਿ ਕਿਸ ਨੂੰ ਰਹੇ ਨੇ? ਪ੍ਰਤਾਪ ਸਿੰਘ ਬਾਜਵਾ ਨੂੰ। ਕਹਿੰਦੇ ਬਾਜਵਾ ਸਾਹਿਬ, ਜੇ ਕੋਈ ਵਹਿਮ ਆ ਤਾਂ ਦੱਸ ਦਿਓ, ਜਿੱਥੇ ਕਹੋਗੇ ਉੱਥੇ ਆ ਜਾਂਗੇ, ਜਗ੍ਹਾ ਵੀ ਤੁਹਾਡੀ ਹੋਵੇਗੀ, ਟਾਈਮ ਵੀ ਤੁਹਾਡਾ ਹੋਵੇਗਾ। ਕਹਿੰਦੇ ਜਿਹੜੀ ਵੀ ਕੋਈ ਗੱਲ ਕਰਨੀ ਆ ਸਿੱਧੇ ਆ ਕੇ ਕਰੋ। ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਬੱਤੀ ਬੰਬਾਂ ਵਾਲਾ ਬਿਆਨ ਦਿੱਤਾ ਸੀ ਕਿ ਬੰਬ ਜਿਹੜੇ ਨੇ ਉਹ ਹਾਲੇ ਹੋਰ ਚੱਲਣੇ ਬਾਕੀ ਨੇ, ਉਸ ਤੋਂ ਬਾਅਦ ਕਾਰਵਾਈ ਹੁੰਦੀ ਆ, ਐਕਸ਼ਨ ਹੁੰਦਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ, ਪਰ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਂਦੀ ਆ ਕਿ ਜੋ ਐਫ ਆਈ ਆਰ ਦਰਜ ਹੋਈ ਆ ਉਹ ਰੱਦ ਕੀਤੀ ਜਾਵੇ, ਤਾਂ ਕੋਰਟ ਦੇ ਵੱਲੋਂ ਹੁਣ ਰਾਹਤ ਦੇ ਦਿੱਤੀ ਆ, ਬਾਈ ਅਪ੍ਰੈਲ ਨੂੰ ਦੁਬਾਰਾ ਇਸ ਮਾਮਲੇ ਦੀ ਸੁਣਵਾਈ ਹੋਵੇਗੀ। ਜਿਸ ਤੋਂ ਬਾਅਦ ਅਮਨ ਅਰੋੜਾ ਦੇ ਵੱਲੋਂ ਮੀਡੀਆ ਨੂੰ ਸੰਬੋਧਨ ਕਰਦਿਆਂ ਕਹਿ ਦਿੱਤਾ ਕਿ ਪ੍ਰਤਾਪ ਸਿੰਘ ਬਾਜਵਾ ਜੀ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਤੁਸੀਂ ਅਜਿਹੇ ਬਿਆਨਬਾਜ਼ੀਆਂ ਕਰਦੇ ਚੰਗੇ ਨਹੀਂ ਲੱਗਦੇ। ਕਹਿੰਦੇ ਤੁਹਾਡਾ ਮਾਨਸਿਕ ਸੰਤੁਲਨ ਸ਼ਾਇਦ ਵਿਗੜ ਗਿਆ, ਤੇ ਨਾਲ ਹੀ ਕਹਿ ਦਿੱਤਾ ਕਿ ਮੇਰੀ ਚੁਣੌਤੀ ਸਵੀਕਾਰ ਕਰਿਓ, ਜਿੱਥੇ ਜੀ ਕਰਦਾ ਆ ਜਾਓ। ਕਹਿੰਦੇ ਮੈਂ
ਅ, ਸਾਥੀਓ, ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਸਾਥੀਆਂ ਦਾ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਇੰਟਰੈਕਸ਼ਨ ਦੇ ਵਿੱਚ ਪਹੁੰਚਣ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਜਦੋਂ ਦਾ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਨੇ ਇੱਕ ਟੀਵੀ ਚੈਨਲ ਦੇ ਉੱਪਰ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ, ਅਠਾਰਾਂ ਚੱਲ ਚੁੱਕੇ ਨੇ ਤੇ ਬੱਤੀ ਹਜੇ ਹੋਰ ਪੈਂਡਿੰਗ ਨੇ, ਉਦੋਂ ਦੀ ਸਿਆਸਤ ਹੈ ਜਿਹੜੀ ਉਹ ਜ਼ਰੂਰਤ ਨਾਲੋਂ ਜ਼ਿਆਦਾ ਜਿਹੜੀ ਉਹ ਭਖੀ ਹੋਈ ਹੈ। ਔਰ ਸਾਡਾ ਐਜ਼ ਸਟੇਟ ਗਵਰਨਮੈਂਟ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡਾ ਸਾਰਿਆਂ ਦਾ, ਹਰ ਪੰਜਾਬੀ ਦਾ ਇਹ ਕੰਸਰਨ ਸੀ ਕਿ ਜੇ ਬੱਤੀ ਲਾਈਵ ਬੰਬ ਹਜੇ ਪੰਜਾਬ ਦੇ ਵਿੱਚ ਪਏ ਨੇ ਤੇ ਇਹ ਸੋਰਸ ਆਫ ਇਨਫੋਰਮੇਸ਼ਨ ਬਾਜਵਾ ਸਾਹਿਬ ਕੋਲ ਕਿੱਥੋਂ ਆਈ, ਇਹਦੇ ਬਾਰੇ ਸਰਕਾਰ ਨੇ, ਪੁਲਿਸ ਨੇ ਪੁੱਛਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੀ ਟੀਮ, ਇੰਟੈਲੀਜੈਂਸ ਦੀ ਟੀਮ ਉਹਨਾਂ ਦੇ ਘਰ ਗਈ, ਉਹਨਾਂ ਨੇ ਕੋਆਪਰੇਟ ਕਰਨ ਤੋਂ ਜਵਾਬ ਦੇ ਦਿੱਤਾ। ਔਰ ਸਾਡਾ ਕੰਸਰਨ ਇਹ ਹੋਇਆ ਫਿਰ ਕਿ ਜੇ ਉਹਨਾਂ ਕੋਲ ਇਹ ਜਾਣਕਾਰੀ ਹੈ ਜਿਹੜੀ ਕਿ ਇੱਕ ਐਕਸਕਲੂਸਿਵ ਜਾਣਕਾਰੀ ਪੰਜਾਬ ਤੇ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀ ਹੋਈ, ਜੇ ਪੰਜਾਬ ਪੁਲਿਸ ਕੋਲ, ਇੰਟੈਲੀਜੈਂਸ ਏਜੰਸੀਜ਼ ਕੋਲ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਗਵੰਤ ਮਾਨ ਕੋਲ ਨਹੀਂ ਹੈ ਤੇ ਬਾਜਵਾ ਸਾਹਿਬ ਕੋਲ ਕਿੱਥੇ ਪਹੁੰਚੀ? ਪਰ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਜਵਾਬ ਦੇ ਦਿੱਤਾ। ਦੋ ਤਰ੍ਹਾਂ ਦੇ ਬਹਾਨੇ ਨੇ ਜਿਹੜੇ ਉਹਨਾਂ ਨੇ ਇਹਦੇ ਵਿੱਚ ਲਗਾਏ। ਇੱਕ ਕਦੇ ਕਹਿੰਦੇ ਨੇ ਜੀ ਕਿ ਮੈਨੂੰ ਤਾਂ ਇਹ ਪੇਪਰਾਂ 'ਚੋਂ ਪੜ੍ਹਿਆ ਪੜ੍ਹਾਇਆ, ਮੈਂ ਬੋਲ ਦਿੱਤਾ, ਪੇਪਰਾਂ ਦੇ ਵਿੱਚ ਛਪਿਆ ਸੀ। ਕਦੇ ਕਹਿ ਦਿੰਦੇ ਨੇ ਜੀ ਮੇਰਾ ਪੰਜਾਬ ਤੇ ਸੈਂਟਰ ਦੀਆਂ ਇੰਟੈਲੀਜੈਂਸ ਏਜੰਸੀਆਂ ਦੇ ਵਿੱਚ ਮੇਰਾ ਹੱਥ ਪੈਂਦਾ ਹੈ, ਮੇਰੇ ਆਪ ਦੇ ਸੋਰਸ ਨੇ, ਪਰ ਮੈਂ ਸੋਰਸ ਡਿਸਕਲੋਜ਼ ਨਹੀਂ ਕਰੂੰਗਾ। ਸੋ ਹੁਣ ਉਸ ਤੋਂ ਬਾਅਦ ਕੱਲ ਵੀ ਕਾਂਗਰਸ ਪਾਰਟੀ ਵੀ ਉਹਨਾਂ ਦੇ ਪਿੱਛੇ ਖੜੀ ਨਜ਼ਰ ਆਈ, ਅਸੀਂ ਵੀ ਪ੍ਰੋਟੈਸਟ ਕੀਤਾ ਸਿਰਫ ਇਸ ਗੱਲ ਕਰਕੇ ਬਾਜਵਾ ਸਾਹਿਬ ਤੁਸੀਂ ਸੋਰਸ ਡਿਸਕਲੋਜ਼ ਕੀਤਾ। ਪਰ ਕੱਲ ਪ੍ਰੈਸ ਨੂੰ ਬਰੀਫ ਕਰਦੇ ਹੋਏ ਬਾਜਵਾ ਸਾਹਿਬ ਨੇ ਜਿੱਥੇ ਇਹ ਇਹਨਾਂ ਗੱਲਾਂ ਤੋਂ ਇਨਕਾਰੀ ਹੋਏ ਔਰ ਉਹਨਾਂ ਨੇ ਸੋਰਸ ਆਪਦਾ ਡਿਸਕਲੋਜ਼ ਨਹੀਂ ਕੀਤਾ, ਉੱਥੇ ਹੀ ਆਮ ਆਦਮੀ ਪਾਰਟੀ ਤੇ ਸਰਕਾਰ ਦੇ ਉੱਪਰ ਐਲੀਗੇਸ਼ਨ ਵੀ ਲਗਾਏ ਔਰ ਮੇਰੇ ਬਾਰੇ ਵੀ ਇੱਕ ਨਿੱਜੀ ਟਿੱਪਣੀ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅਮਨ ਅਰੋੜਾ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਔਰ ਬਿਲੋ ਦਾ ਬੈਲਟ ਰਾਜਨੀਤੀ ਹੈ ਜਿਹੜੀ ਉਹ ਅਮਨ ਅਰੋੜਾ ਕਰ ਰਹੇ ਨੇ। ਮੈਂ ਜਦੋਂ ਇਹ ਗੱਲ ਚੱਲੀ ਸੀਗੀ, ਮੈਂ ਮੀਡੀਆ ਦੇ ਸਾਹਮਣੇ ਇੱਕ ਗਿਆਰਾਂ ਸਾਲ ਪੁਰਾਣੀ ਚਿੱਠੀ ਦਾ ਜ਼ਿਕਰ ਕੀਤਾ ਸੀਗਾ ਇੱਕ ਅਖਬਾਰ ਦੇ ਦੇ ਨਿਊਜ਼ ਦੇ ਜ਼ਰੀਏ, ਜਿਸ ਦੇ ਵਿੱਚ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਚਿੱਠੀ ਲਿਖੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ, ਤਿੰਨ ਪੇਜ ਦੀ ਚਿੱਠੀ ਸੀ ਉਹ ਕੌਨਫੀਡੈਂਸ਼ੀਅਲ ਲੈਟਰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗ ਸਮਗਲਰਸ ਦੇ ਨਾਲ ਔਰ ਟੈਰਰਿਸਟ ਦੇ ਨਾਲ ਲਿੰਕ ਰਹੇ ਨੇ। ਸੋ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮੇਰੇ ਉੱਪਰ ਕੱਲ ਬਿਆਨਬਾਜ਼ੀ ਕੀਤੀ, ਟਿੱਪਣੀ ਕੀਤੀ ਕਿ ਅਮਨ ਅਰੋੜਾ ਨਿੱਜੀ ਟਿੱਪਣੀਆਂ ਕਰ ਰਹੇ ਨੇ, ਪੀੜ੍ਹੀ ਥੱਲੇ ਆਪਦੀ ਦੇ ਸੋਟਾ ਥੱਲੇ ਫੇਰਨ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਿਲੋ ਦਾ ਬੈਲਟ ਅਮਨ ਰਾਜਨੀਤੀ ਕਰ ਰਹੇ ਨੇ। ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ, ਅੱਜ ਤੱਕ ਨਾ ਤਾਂ ਅਮਨ ਅਰੋੜਾ ਨੇ ਕਦੇ ਕਿਸੇ ਤੇ ਨਿੱਜੀ ਕੋਈ ਕੋਈ ਬਿਆਨਬਾਜ਼ੀ ਕੀਤੀ ਹੈ, ਨਾ ਬੇ ਸਿਰ ਪੈਰ ਦੀ ਬੇਤੁਕੀ ਬਿਆਨਬਾਜ਼ੀ ਕੀਤੀ ਹੈ। ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਜਦੋਂ ਬੰਦਾ ਨਿੱਜੀ ਤੂੰ ਤੜਾਂ ਦੇ ਵਿੱਚ ਪੈ ਜੇ ਤੇ ਲੋਕਾਂ ਦੇ ਮੁੱਦੇ ਮਸਲੇ ਨੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ। ਪਰ ਅੱਜ ਕਿਉਂਕਿ ਉਹਨਾਂ ਨੇ ਉਸ ਗਿਆਰਾਂ ਮੇਰੇ ਤੇ ਸਵਾਲ ਚੱਕਿਆ ਸੀਗਾ ਕਿ ਮੈਂ ਉਸ ਗਿਆਰਾਂ ਸਾਲ ਪੁਰਾਣੀ ਚਿੱਠੀ ਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀ ਉਹਦਾ ਖੁਲਾਸਾ ਕਿਉਂ ਕੀਤਾ। ਮੈਂ ਬਾਜਵਾ ਸਾਹਿਬ, ਹੁਣ ਤੁਸੀਂ ਉਸ ਤੋਂ ਪਿੱਛੇ ਮੈਂ ਲੈ ਕੇ ਜਾਣਾ ਚਾਹੁੰਦਾ ਤੁਹਾਨੂੰ ਅੱਜ ਪੂਰੇ ਪੰਜਾਬ ਨੂੰ। ਮੈਂ ਬਾਜਵਾ ਸਾਹਿਬ, ਤੁਸੀਂ ਕੱਲ ਨਿੱਜੀ ਗੱਲ ਕੀਤੀ, ਮੈਂ ਤਾਂ ਨਹੀਂ ਕੀਤੀ, ਪਰ ਹੁਣ ਮੈਨੂੰ ਕਰਨੀ ਪੈਣੀ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਹੋਰ ਪਿੱਛੇ ਜਾਓ, ਦੋ ਹਜ਼ਾਰ ਚੌਦਾਂ ਤੋਂ ਹੋਰ ਗਿਆਰਾਂ ਬਾਰਾਂ ਸਾਲ ਪਿੱਛੇ ਜਾਓ। ਤੁਸੀਂ ਕਿਹਾ ਕਿ ਉਹ ਚਿੱਠੀ ਦੇ ਵਿੱਚ ਕੋਈ ਤੰਤ ਨਹੀਂ ਹੈ ਕਿ ਅੱਤਵਾਦੀਆਂ ਨਾਲ ਸੰਬੰਧ ਨਹੀਂ ਹੈਗੇ। ਕੀ ਤੁਹਾਨੂੰ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਵਾਲਾ ਜੋ ਇੱਕ ਦੇਸ਼ ਦੇ ਨੈਸ਼ਨਲ ਮੈਗਜ਼ੀਨ ਦੇ ਵਿੱਚ ਇੱਕ ਇਨਵੈਸਟੀਗੇਟਿਵ ਸਟੋਰੀ ਛਪੀ ਸੀਗੀ, ਤੁਹਾਡੇ ਸ਼ਾਇਦ ਧਿਆਨ 'ਚ ਨਾ ਹੋਵੇ, ਭੁੱਲ ਗਏ ਹੋਵੋਗੇ, ਪਰ ਮੈਂ ਤੁਹਾਨੂੰ ਅੱਜ ਯਾਦ ਕਰਾਉਣਾ ਚਾਹੁੰਦਾ ਵੀ ਕਿਵੇਂ ਉਹ ਕੈਪਟਨ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਹੋਣੀ ਹੈ ਤੇ ਜੋ ਅੱਜ ਮੈਂ ਖੁਲਾਸੇ ਕਰਨ ਜਾ ਰਿਹਾ। ਮੈਂ ਬਾਜਵਾ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਵਾਲਾ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਕਾਦੀਆਂ ਦਾ ਉੱਘਾ ਅੱਤਵਾਦੀ ਮਨਜੀਤ ਸਿੰਘ, ਤੁਹਾਡੇ ਡਾਕਟਰ ਕਹਿੰਦੇ ਸੀ ਜਿਹਨੂੰ, ਉਹ ਯਾਦ ਹੈ ਕਿ ਨਹੀਂ ਯਾਦ? ਕੀ ਮਨਜੀਤ ਸਿੰਘ ਅੱਤਵਾਦੀ ਹੁੰਦਾ ਸੀ ਇੱਕ ਮਨਜੀਤ ਸਿੰਘ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ, ਕਾਦੀਆਂ ਦਾ, ਉਹਨੂੰ ਡਾਕਟਰ ਵੀ ਕਹਿੰਦੇ ਸੀਗੇ। ਕੀ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਨਹੀਂ ਯਾਦ? ਕੀ ਬਾਜਵਾ ਸਾਹਿਬ ਤੁਹਾਡੇ ਜਦੋਂ ਉਹਦੀ ਇੰਟਰੋਗੇਸ਼ਨ ਇੰਟੈਲੀਜੈਂਸ ਬਿਊਰੋ ਵੱਲੋਂ ਦਿੱਲੀ ਦੇ ਵਿੱਚ ਇਕਾਨਵੇਂ ਦੇ ਵਿੱਚ ਕੀਤੀ ਗਈ ਤੇ ਉਸ ਇੰਟਰੋਗੇਸ਼ਨ ਦੇ ਵਿੱਚ ਕੀ ਕੀ ਖੁਲਾਸੇ ਹੋਏ, ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ? ਉਹਨਾਂ ਖੁਲਾਸਿਆਂ ਦੇ ਵਿੱਚ ਕਿਹੜੇ-ਕਿਹੜੇ ਕਾਂਗਰਸ ਦੇ ਟੌਪ ਲੀਡਰਾਂ ਨੂੰ ਤੇ ਟੌਪ ਪੁਲਿਸ ਦੇ ਅਫਸਰਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਦਾ ਖੁਲਾਸਾ ਹੋਇਆ ਤੇ ਉਹਨਾਂ ਦੇ ਤਾਰ ਔਰ ਨਾਮ ਕਿਹਦੇ ਕਿਹਦੇ ਨਾਲ ਜੁੜਦੇ ਰਹੇ, ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਤੁਹਾਨੂੰ? ਕੀ ਬਾਜਵਾ ਸਾਹਿਬ ਤੁਸੀਂ ਤੇਈ ਸੈਕਟਰ ਵਾਲੀ ਉਸ ਕੋਠੀ ਨੂੰ ਵੀ ਭੁੱਲ ਗਏ ਜਿਹਦੇ ਵਿੱਚ ਉਸ ਇਨਵੈਸਟੀਗੇਟਿਵ ਸਟੋਰੀ ਤੁਸੀਂ ਗੱਲ ਕੀਤੀ ਹੈ ਨਾ ਕਿ ਮੈਂ ਤਾਂ ਅਖਬਾਰਾਂ 'ਚੋਂ ਖੜੀ ਪੜ੍ਹੀ ਪੜ੍ਹਾਈ ਗੱਲ ਬੋਲਤੀ, ਮੈਂ ਤੁਹਾਨੂੰ ਯਾਦ ਕਰਾਉਣਾ, ਤੁਸੀਂ ਤਾਂ ਅਖਬਾਰਾਂ 'ਚੋਂ ਪੜ੍ਹ ਕੇ ਬੋਲੀ ਹੋਣੀ ਹੈ ਸ਼ਾਇਦ। ਦੇਸ਼ ਦੇ ਉੱਘੇ ਮੈਗਜ਼ੀਨ ਦੇ ਵਿੱਚ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਜੋ ਉਸ ਤੇਈ ਸੈਕਟਰ ਵਾਲੀ ਕੋਠੀ ਦਾ ਜ਼ਿਕਰ ਸੀਗਾ ਜਿੱਥੇ ਐਕਸਪਲੋਸਿਵਸ ਦੇ ਨਾਲ ਭਰੀ ਹੋਈ ਕਾਰ, ਐਂਬੈਸਡਰ ਕਾਰ ਲੁਕੋਈ ਗਈ ਸੀਗੀ, ਤੇ ਉਸ ਉਸ ਕਾਰ ਦੇ ਨਿਸ਼ਾਨੇ ਦੇ ਉੱਪਰ ਕੌਣ-ਕੌਣ ਸੀਗਾ, ਕੀ ਬਾਜਵਾ ਸਾਹਿਬ ਉਹ ਵੀ ਭੁੱਲ ਗਏ ਤੁਸੀਂ? ਤੇ ਉਸ ਤੋਂ ਮਗਰੋਂ ਜਦੋਂ ਇਹ ਹੋਇਆ ਸਾਰਾ ਕੁਝ, ਬਾਜਵਾ ਸਾਹਿਬ ਚੰਡੀਗੜ੍ਹ ਪੁਲਿਸ ਵੱਲੋਂ ਕੌਣ-ਕੌਣ ਦੋ ਵਾਰੀ ਚੱਕ ਕੇ ਇੰਟਰੋਗੇਟ ਕੀਤਾ ਗਿਆ ਤੇ ਉਹਨਾਂ ਦੀਆਂ ਬਿਨਾਂ ਕੱਪੜਿਆਂ ਦੀਆਂ ਫੋਟੋਆਂ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ, ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਸਾਰੇ ਕਾਸੇ ਤੇ ਪਰਦਾ ਪਾਉਣ ਦੇ ਲਈ, ਮਿੱਟੀ ਪਾਉਣ ਦੇ ਲਈ ਤੇ ਬਚਣ ਦੇ ਲਈ ਸਰਦਾਰ ਬੇਅੰਤ ਸਿੰਘ ਨੂੰ ਲੈ ਕੇ ਉਸ ਸਮੇਂ ਦੇ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਕੋਲੇ ਕੌਣ ਗਿਆ ਸੀ ਬਾਜਵਾ ਸਾਹਿਬ, ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਤੁਹਾਨੂੰ? ਇਹ ਸਾਰਾ ਕੁਝ ਮੈਂ ਨਹੀਂ ਬੋਲ ਰਿਹਾ, ਇਹ ਉਸੇ ਉਸੇ ਨੈਸ਼ਨਲ ਮੈਗਜ਼ੀਨ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਦਰਜ ਹੈ। ਪਰ ਇਹ ਠੀਕ ਹੈ ਕਿ ਉਸ ਸਮੇਂ ਸਰਕਾਰ ਇੱਥੇ ਵੀ ਇਹਨਾਂ ਦੀ ਸੀਗੀ ਤੇ ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸੀਗੀ, ਤੇ ਇਸ ਕਰਕੇ ਪਰਦੇ ਨੇ ਜਿਹੜੇ ਉਹ ਪੈ ਗਏ ਉਹਦੇ ਉੱਪਰ। ਤੇ ਅੱਜ ਤੁਸੀਂ ਕੱਲ੍ਹ ਕਿਹਾ ਕਿ ਅਮਨ ਨਿੱਜੀ ਗੱਲਾਂ ਕਰਦਾ, ਮੈਂ ਨਿੱਜੀ ਗੱਲਾਂ ਨਹੀਂ ਕਰਦਾ ਹੈਗਾ, ਮੈਂ ਪੰਜਾਬ ਦੀ ਸੁਰੱਖਿਆ, ਸੇਫਟੀ ਦੇ ਨਾਲ ਜੁੜੀਆਂ ਹੋਈਆਂ ਮੈਂ ਗੱਲਾਂ ਕੀਤੀਆਂ ਨੇ। ਆਪਾਂ ਪਬਲਿਕ ਫਿਗਰਸ ਆ, ਆਪਣਾ ਪਬਲਿਕ ਲਾਈਫ ਦੇ ਵਿੱਚ ਕੰਡਕਟ ਕਿਹੋ ਜਿਹਾ ਸੀ, ਹੈ ਜਾਂ ਹੋਊਗਾ, ਇਹ ਲੋਕਾਂ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ। ਮੈਂ ਕਦੇ ਅੱਜ ਤੱਕ ਬਿਨਾਂ ਤੱਥਾਂ ਤੋਂ ਮੈਂ ਗੱਲ ਨਹੀਂ।